ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਆਪਾਂ ਨੇ ਪਿਛਲਾ ਨੈਕ ਕਿਸ ਤਰ੍ਹਾਂ ਕੱਟ ਕਰਨਾ। ਸੌਖਾ ਤਰੀਕਾ ਦੱਸੂਗੀ ਤੁਹਾਨੂੰ ਵੀ ਪਿਛਲਾ ਨੈਕ ਆਪਾਂ ਨੇ ਕਿਸ ਤਰ੍ਹਾਂ ਕੱਟ ਕਰਨਾ। ਇਸ ਤਰ੍ਹਾਂ ਆਪਾਂ ਨੇ ਨਾ ਮਾਰਕ ਕਰ ਲੈਣਾ। ਤੀਰਾ ਆਪਾਂ ਨੇ ਫਰੰਟ ਨੈਕ ਦਾ, ਜਿਹੜਾ ਫਰੰਟ ਨੈਕ ਆਪਾਂ ਨੇ ਬਣਾਇਆ ਹੋਇਆ, ਜਿਹੜਾ ਉਹਦਾ ਤੀਰਾ ਬਾਕੀ ਬਚਿਆ ਹੋਇਆ ਆਪਾਂ ਨੇ ਉੱਥੇ ਮਾਰਕ ਕਰ ਲੈਣਾ। ਉਹ ਤੋਂ ਅੱਗੇ ਥੋੜਾ ਵਧਾ ਕੇ ਹੋਰ ਮਾਰਕ ਕਰ ਲੈਣਾ। ਫਿਰ ਉੱਥੋਂ ਆਪਾਂ ਨੇ ਨੈਕ ਦੀ ਕਟਾਈ ਕਰਨੀ ਸ਼ੁਰੂ ਕਰ ਦੇਣੀ ਹੈਗੀ। ਠੀਕ ਹੈ ਜੀ, ਆਪਾਂ ਨੇ ਪੂਰਾ ਇਹਨੂੰ ਬਰਾਬਰ ਰੱਖ ਕੇ ਉੱਥੋਂ ਹੀ ਨੈਕ ਨੇ ਕੱਟ ਕਰਨਾ, ਫਿਰ ਤੀਰੇ ਨੇ ਜਿਹੜੇ ਉਹ ਵੱਡੇ ਛੋਟੇ ਹੋ ਜਾਣਗੇ। ਇਸ ਕਰਕੇ ਫਰੰਟ ਨੈਕ ਬਣਿਆ ਹੋਇਆ ਜਦੋਂ, ਫਿਰ ਆਪਾਂ ਉਹਦੇ ਅਕੋਰਡਿੰਗ ਆਪਾਂ ਪਿਛਲਾ ਨੈਕ ਆ ਜਿਹੜਾ ਕੱਟ ਕਰ ਸਕਦੇ ਹਾਂ। 5.5 ਇੰਚ ਆਪਾਂ ਨੈਕ ਦੀ ਲੰਬਾਈ ਰੱਖਾਂਗੇ। ਠੀਕ ਹੈ ਜੀ, 2.25 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ।
ਵਧੀਆ ਜੀ ਵਧੀਆ, ਤੁਸੀਂ ਸੁਣਾਓ?
2.25 ਇੰਚ ਹੈ ਇਹ। ਚਾਹੇ ਤੁਸੀਂ ਇਸ ਤਰ੍ਹਾਂ ਹੀ ਮਿਣ ਸਕਦੇ ਹੋ ਕਿ ਫਰੰਟ ਨੈਕ ਆਪਣਾ 2.5 ਇੰਚ ਦਾ, ਤਾਂ ਆਪਾਂ 2.25 ਇੰਚ ਤੇ ਬੈਕ ਨੈਕ ਦੀ ਵੀ ਮਾਰਕਿੰਗ ਕਰ ਸਕਦੇ ਹਾਂ।
ਹਾਂਜੀ ਹਾਂ।
ਥੋੜਾ ਜਿਹਾ ਘਟਾ ਕੇ ਕਰਾਂਗੇ ਵੀ ਜਦੋਂ ਰੇਵ ਲੀਰ ਲੱਗ ਜੇ ਤਾਂ ਪੂਰਾ ਆ ਜਾਵੇ।
ਕੋਈ ਗੱਲ ਨਹੀਂ, ਪੇਮੈਂਟ ਦਾ ਕੋਈ ਨਹੀਂ।
ਠੀਕ ਹੈ ਜੀ, ਛੋਟੀ ਜੀ ਜਾਣਕਾਰੀ ਆ ਪਰ ਹੈਗੀ ਬਹੁਤ ਇੰਟਰਸਟਿੰਗ।
ਮੈਂ ਹੁਣ ਤਾਂ ਆ ਨਹੀਂ ਸਕਦਾ ਜੀ, ਫਿਰ ਮੈਂ ਕੋਈ ਨਾ ਤੜਕੇ ਲੈ ਤੁਹਾਨੂੰ ਫੋਨ ਕਰ ਦੂੰਗਾ ਜੀ।
ਇਸ ਤਰ੍ਹਾਂ ਫਿਰ ਆਪਾਂ ਨੇ ਗੁਲਾਈ ਦੇ ਦੇਣੀ ਆ। ਠੀਕ ਹੈ ਜੀ,
ਠੀਕ ਹੈ। ਕੋਈ ਗੱਲ ਨਹੀਂ।
ਦੇਖ ਸਕਦੇ ਹੋ ਤੁਸੀਂ ਨੈਕ ਦੀ ਕਟਾਈ ਆਪਾਂ ਨੇ ਕਰ ਦਿੱਤੀ ਆ। ਹਾਂਜੀ ਦੋਸਤੋ, ਜਦੋਂ ਰੇਵ ਲੀਰ ਦੇ ਉੱਪਰ ਜੋੜ ਲਗਾਉਣਾ ਨਾ, ਤਾਂ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਰੱਖ ਕੇ ਆਪਾਂ ਨੇ ਬਿਲਕੁਲ ਵੀ ਜੋੜ ਨਹੀਂ ਲਗਾਉਣਾ। ਥੋੜਾ ਜਿਹਾ ਵਧਾ ਕੇ ਇਧਰਲੀ ਸਾਈਡ ਕੰਡਾ ਕੱਢ ਕੇ ਨਾ ਆਪਾਂ ਨੇ ਫੇਰ ਜੋੜ ਲਗਾਉਣਾ। ਇਧਰਲੀ ਸਾਈਡ ਵੀ ਜੋੜ ਜਿਹੜਾ ਲਗਾਉਣਾ, ਇੱਥੋਂ ਸਿਲਾਈ ਸ਼ੁਰੂ ਕਰਨੀ ਹੈ ਤੇ ਇੱਥੇ ਆ ਕੇ ਐਂਡ ਕਰਨਾ ਸਿਲਾਈ ਦਾ। ਦੇਖ ਸਕਦੇ ਹੋ ਤੁਸੀਂ, ਜੇ ਇੱਥੋਂ ਸਿਲਾਈ ਲਗਾਓਗੇ ਜਾਂ ਇਧਰਲੀ ਸਾਈਡ ਨੂੰ ਵਧਾਓ ਘਟਾਓਗੇ ਨਾ, ਤਾਂ ਫਿਰ ਉਹ ਸਹੀ ਰੇਵ ਲੀਰ ਨਹੀਂ ਬਣਨੀ ਹੈਗੀ। ਇਸ ਕਰਕੇ ਇੱਥੋਂ ਰੱਖਣਾ, ਇੱਥੇ ਖਤਮ ਕਰਨੀ ਹੈ ਸਿਲਾਈ। ਦੇਖਿਓ ਹੁਣ ਤੁਸੀਂ ਇਸ ਤਰ੍ਹਾਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਰੇਵ ਲੀਰ ਦਾ ਜਿਹੜਾ ਜੋੜ ਆ ਲਗਾ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਸਾਈਡ ਤੋਂ ਵੱਧ ਘੱਟ ਨਹੀਂ ਹੈਗਾ ਤੇ ਬਿਲਕੁਲ ਸਹੀ ਆਇਆ। ਠੀਕ ਹੈ ਜੀ, ਆਹ ਜਿਹੜਾ ਹੈਗਾ ਕੱਪੜਿਆਂ ਨੂੰ ਆਪਾਂ ਸੈੱਟ ਕਰ ਦਿੰਨੇ ਆ। ਠੀਕ ਹੈ ਜੀ। ਹਾਂਜੀ ਦੋਸਤੋ, ਰੇਵ ਲੀਰ ਲਗਾਉਣ ਦੇ ਲਈ ਸ਼ਰਟ ਨੂੰ ਆਪਾਂ ਨੇ ਸਿੱਧਾ ਰੱਖਣਾ ਤੇ ਰੇਵ ਲੀਰ ਆ ਜਿਹੜੀ ਉੱਪਰਲੀ ਸਾਈਡ ਤੋਂ ਪੁੱਠੀ ਰੱਖਣੀ ਆ, ਅੰਦਰਲੀ ਸਾਈਡ ਤੋਂ ਸਿੱਧੀ ਰੱਖਣੀ ਆ। ਇਸ ਤਰ੍ਹਾਂ ਆਪਾਂ ਨੇ ਨਾ ਹਲਕੇ ਹਲਕੇ ਹੱਥ ਨਾਲ ਰੇਵ ਲੀਰ ਆ ਜਿਹੜੀ ਲਗਾਉਣੀ ਸ਼ੁਰੂ ਕਰ ਦੇਣੀ ਆ। ਨਾ ਹੀ ਆਪਾਂ ਨੇ ਸ਼ਰਟ ਨੂੰ ਖਿੱਚਣਾ ਤੇ ਨਾ ਹੀ ਆਪਾਂ ਨੇ ਰੇਵ ਲੀਰ ਨੂੰ ਖਿੱਚਣਾ। ਇਸ ਤਰ੍ਹਾਂ ਆਪਾਂ ਨੇ ਹਲਕੇ ਹਲਕੇ ਹੱਥ ਨਾਲ ਰੇਵ ਲੀਰ ਆ ਜਿਹੜੀ ਅਟੈਚ ਕਰ ਦੇਣੀ ਆ। ਨਾ ਤਾਂ ਇਸ ਤਰ੍ਹਾਂ ਜਦੋਂ ਆਪਾਂ ਰੇਵ ਲੀਰ ਲਗਾਉਂਦੇ ਆ ਨਾ, ਤਰਪਾਈ ਕਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤੇ ਨਾ ਹੀ ਤਰਪਾਈ ਕਰਨ ਸਮੇਂ ਕੋਈ ਬਲ ਪੈਂਦਾ ਗਾ ਨੈਕ ਦੇ ਉੱਪਰ। ਤੇ ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਰੇਵ ਲੀਰ ਆ ਜਿਹੜੀ ਲੱਗ ਜਾਂਦੀ ਆ। ਤੇ ਆਪਾਂ ਛੋਟੇ ਛੋਟੇ ਇੱਥੇ ਟੱਕ ਲਗਾਵਾਂਗੇ।
ਜਿੰਨਾ ਇਹਨੂੰ ਫੋਲਡ ਕਰਨਾ ਚਾਹੋ ਨਾ, ਓਨਾ ਤੁਸੀਂ ਇਹਨੂੰ ਫੋਲਡ ਕਰ ਸਕਦੇ ਹੋ ਰੇਵ ਲੀਰ ਨੂੰ, ਮਤਲਬ ਜਿੰਨੀ ਬਾਹਰ ਕੱਢਣਾ ਚਾਹੁੰਦੇ ਹੋ ਫੋਲਡਿੰਗ ਕਰਨ ਦੇ ਲਈ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਸਿਲਾਈ ਲਗਾਵਾਂਗੇ। ਹੁਣ ਤੁਸੀਂ ਇਹਨੂੰ ਜਿੰਨਾ ਚਾਹੋ ਬਰੀਕ ਦੇਖ ਸਕਦੇ ਹੋ, ਤੁਸੀਂ ਇੰਨਾ ਇੰਨਾ ਵਧਾ ਵੀ ਕਰ ਸਕਦੇ ਹੋ, ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਆਪਾਂ ਰੱਖਾਂਗੇ ਇੰਨੀ ਕੁ। ਦੇਖਿਓ ਤੁਸੀਂ, ਇੱਕ ਸਾਰ ਜਿਹੜੀ ਰੇਵ ਲੀਰ ਆ ਨਾ, ਉਹ ਆਪਣੇ ਆਪ ਹੀ ਫੋਲਡ ਹੋਊਗੀ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਇਸ ਤਰ੍ਹਾਂ ਰੇਵ ਲੀਰ ਲਗਾਉਣ ਦੇ ਸਮੇਂ। ਜੇ ਰੇਵ ਲੀਰ ਆਪਣੇ ਆਪ ਹੀ ਮੁੜ ਰਹੀ ਆ ਨਾ ਇੱਕ ਸਾਰ, ਤਾਂ ਸਮਝੋ ਰੇਵ ਲੀਰ ਆ ਜਿਹੜੀ ਲੱਗੀ ਹੋਈ ਬਿਲਕੁਲ ਸਹੀ ਆ। ਜਦੋਂ ਆਪਾਂ ਤਰਪਾਈ ਕਰਾਂਗੇ ਨਾ, ਫਿਰ ਉਦੋਂ ਵੀ ਇਹ ਆਪਣੇ ਆਪ ਹੀ ਸਹੀ ਬੈਠੂਗੀ ਤੇ ਆਪਾਂ ਨੂੰ ਕਿਸੇ ਵੀ ਸਾਈਡ ਤੋਂ ਦਿੱਕਤ ਨਹੀਂ ਆਊਗੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਹੁਣ ਰੇਵ ਲੀਰ ਲਗਾਈ ਹੈ ਜਿਹੜੀ ਆਪਾਂ, ਦੇਖ ਸਕਦੇ ਹੋ ਤੁਸੀਂ। ਇਹਨੂੰ ਨਾ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਨਾ, ਤਾਂ ਇਹਨੇ ਆਪਣੇ ਆਪ ਹੀ ਇਸ ਤਰ੍ਹਾਂ ਫੋਲਡ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਬਲ ਨਹੀਂ ਪਊਗਾ। ਆਪਾਂ ਤੁਹਾਨੂੰ ਹੱਥ ਨਾਲ ਵੀ ਇਸ ਤਰ੍ਹਾਂ ਫੋਲਡ ਕਰਕੇ ਦਿਖਾਉਂਦੇ ਆ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਅੰਦਰਲੀ ਸਾਈਡ ਵਾਧੂ ਕੱਪੜਾ ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਕੱਟ ਕਰ ਦਾਂਗੇ। ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਵਾਧੂ ਕੱਪੜਾ ਆਪਾਂ ਨੇ ਵਿੱਚੋਂ ਕੱਟ ਕਰ ਦਿੱਤਾਗਾ ਤੇ ਇਸ ਤਰ੍ਹਾਂ ਰੇਵ ਲੀਰ ਹੈ ਨਾ ਜਿਹੜੀ ਫੋਲਡ ਹੋ ਜੂਗੀ ਆਪਣੇ ਆਪ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਤਰਪਾਈ ਕਰਾਂਗੇ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਊਗੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਇਹਨੇ ਆਪਣੇ ਆਪ ਹੀ ਫੋਲਡ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਹੁਣ ਵੀ ਆਪਣੇ ਆਪ ਹੀ ਫੋਲਡ ਕਰੀ ਹੋਈ ਇਸ ਤਰ੍ਹਾਂ ਸਹੀ ਬੈਠੀ ਹੋਈ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਗਲੇ ਦੀ ਚਾਹੇ ਜਿੰਨੀ ਮਰਜ਼ੀ ਚੌੜਾਈ ਆ ਜਾਂ ਡੂੰਘਾਈ ਆ, ਇਸ ਤਰ੍ਹਾਂ ਰੇਵ ਲੀਰ ਲਗਾਓਗੇ ਨਾ, ਕਦੇ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਦੇਖ ਸਕਦੇ ਹੋ ਤੁਸੀਂ। ਜੇ ਵੀਡੀਓ ਵਧੀਆ ਲੱਗੇਗੀ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।